ਨਾਲ ਦੇ ਜੰਮੇ ਨਾਲ ਦੇ ਕਿਤੋਂ ਨੀ ਮੁੱਲ ਥਿਉਂਦੇ।
ਭਰਾ ਨੇ ਭੈਣ ਦੇ ਵਿਆਹ ਤੇ ਆ ਕੇ ਦਿੱਤਾ ਸਰਪ੍ਰਾਈਜ਼। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਘਰੇ ਭੈਣ ਦਾ ਵਿਆਹ ਰੱਖਿਆ ਹੁੰਦਾ ਤਾਂ ਜਦੋਂ ਕੈਨੇਡਾ ਬੈਠੇ ਭਰਾ ਨੂੰ ਭੈਣ ਫੋਨ ਕਰਦੀ ਹੈ ਕਿ ਤੁਸੀਂ ਮੇਰੇ ਵਿਆਹ ਤੇ ਆ ਜਾਣਾ, ਤੇ ਵੀਰ ਮਜ਼ਾਕ ਮਜ਼ਾਕ 'ਚ ਕਹਿ ਦਿੰਦਾ ਕਿ ਭੈਣੇ ਮੇਥੋਂ ਨਹੀਂ ਆਇਆ ਜਾਣਾ। ਫਿਰ ਜਦੋਂ ਅਚਾਨਕ ਹੀ ਭਰਾ ਆਪਣੇ ਭੈਣ ਦੇ ਵਿਆਹ ਤੇ ਆ ਜਾਂਦਾ ਤਾਂ ਦੇਖੋ ਭੈਣ ਆਪਣੇ ਭਰਾ ਨੂੰ ਦੇਖ ਕੇ ਖੁਸ਼ ਹੋ ਜਾਂਦੀ ਹੈ ਤੇ ਜੱਫੀ ਪਾ ਕੇ ਭਾਵੁਕ ਵੀ ਹੋ ਜਾਂਦੀ ਹੈ। ਕੀ ਕਹਿਣਾ ਚਾਹੋਗੇ ਭੈਣ ਭਰਾ ਦੇ ਪਿਆਰ ਨੂੰ? ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।